ਸੰਗਰੂਰ ਟਾਈਪਿਸਟ ਐਸੋਸੀਏਸ਼ਨ ਦੇ ਵੱਲੋਂ ਅੱਜ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜੋ ਨੌਜਵਾਨ ਨੇ ਆਪਣਾ ਸਵੈ ਇੱਛਾ ਦੇ ਨਾਲ ਖੂਨਦਾਨ ਕਰ ਰਹੇ ਨੇ ਅਤੇ ਸਲੋਗਨ ਵੀ ਦਿੱਤਾ ਗਿਆ, ਤੁਹਾਡਾ ਖੂਨ ਦੂਜਿਆਂ ਦੇ ਲਈ ਜੀਵਨ ਹੈ। ਤੁਹਾਡਾ ਖੂਨ ਦਾਨ ਕੀਤਾ ਹੋਇਆ ਕਿਸੇ ਨਾ ਕਿਸੇ ਵਿਅਕਤੀ ਦੀ ਜਾਨ ਬਚਾ ਸਕਦਾ ਹੈ। ਜੋ ਇਸ ਐਸੋਸੀਏਸ਼ਨ ਦੇ ਅਹੁਦੇਦਾਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਜੋ ਖੂਨ ਦੇ ਚੁੱਕੇ ਨੇ ਜਾਂ ਦੇ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ। ਖੂਨਦਾਨੀ ਵੀਰ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਰੋਹਿਤ ਕੁਮਾਰ ਗਰਗ ਜੀ।
ਗਰਗ ਸਾਹਿਬ, ਖੂਨਦਾਨ ਕੀਤਾ, ਕਿੰਨਵੀਂ ਵਾਰ ਖੂਨ ਦਿੱਤਾ ਕਿ ਪਹਿਲੀ ਵਾਰ?
12ਵੀਂ ਵਾਰ ਦੇ ਰਹੇ।
ਤੇ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਖੂਨ ਦਾਨ ਕਰਨ ਤੋਂ ਡਰਦੇ ਰਹਿੰਦੇ ਨੇ?
ਖੂਨਦਾਨ ਦੇਣਾ ਚਾਹੀਦਾ ਹੈ, ਉਹਦੇ ਨਾਲ ਖੂਨ ਦੀ ਅਦਲ ਬਦਲੀ ਹੁੰਦੀ ਰਹਿੰਦੀ ਹੈ, ਤਾਂ ਵਧੀਆ ਚੀਜ਼ ਹੈ ਇਹ। ਦਾਨ ਪੁੰਨ ਹੀ ਸਭ ਤੋਂ ਵੱਡਾ ਮਹਾਂਦਾਨ ਹੈ ਜੀ। ਬਸ।
ਕੋਈ ਖੂਨਦਾਨ ਕਰਨ ਤੋਂ ਬਾਅਦ ਕੋਈ ਥਕਾਵਟ ਜਾਂ ਘਬਰਾਹਟ ਹੈ ਜਾਂ ਤਾਂ ਨਹੀਂ ਕੁਛ ਹੁੰਦਾ?
ਕਦੇ ਵੀ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ ਹੈਗਾ। ਖਾਣ ਪੀਣ ਨਾਲ ਖਾਓ ਪੀਓ, ਜੂਸ ਜਾਸ ਪੀਓ, ਵਧੀਆ ਗੱਲ ਹੈ, ਪਰ ਨਸ਼ੇ ਤੋਂ ਦੂਰ ਹੋ ਬਸ।
ਜੀ ਬਿਲਕੁਲ, 12ਵੀਂ ਵਾਰ ਗਰਗ ਸਾਹਿਬ ਖੂਨਦਾਨ ਕਰ ਰਹੇ ਨੇ। ਐਸੋਸੀਏਸ਼ਨ ਦੇ ਪ੍ਰਧਾਨ ਮਣੀ ਕਥੂਰੀਆ ਸਾਡੇ ਨਾਲ ਮੌਜੂਦ ਨੇ। ਕਥੂਰੀਆ ਸਾਹਿਬ, ਐਸੋਸੀਏਸ਼ਨ ਦੇ ਵੱਲੋਂ ਇੱਕ ਚੰਗਾ ਉਪਰਾਲਾ ਆਖਾਂਗੇ, ਇੱਕ ਚੰਗਾ ਉਪਰਾਲਾ ਕੀਤਾ ਗਿਆ ਖੂਨਦਾਨ ਅੱਜ ਸਵੈ ਇੱਛਾ ਦੇ ਨਾਲ ਜੋ ਨੌਜਵਾਨ।
ਆਪਾਂ ਅਕਸਰ ਸੁਣਦੇ ਹੁੰਦੇ ਆ ਕਿ ਆਓ ਖੂਨਦਾਨ ਕਰੀਏ, ਇਹਦੇ ਵਰਗਾ ਦਾਨ ਨਾ ਕੋਈ। ਅੱਜ ਆਪਾਂ ਜਿਹੜੇ ਸੰਗਰੂਰ ਸ਼ਹਿਰ ਦੇ ਹਾਲਾਤ ਦੇਖ ਰਹੇ ਹਾਂ, ਲੋਕ ਚਿਕਨਗੁਨੀਏ ਦੀ, ਡੇਂਗੂ ਦੀ ਬਿਮਾਰੀ ਦੇ ਕਰਕੇ ਸੰਗਰੂਰ ਸ਼ਹਿਰ ਦੇ ਵਿੱਚ ਘਰ ਘਰ ਆਪਣੀ ਇਹ ਬਿਮਾਰੀ ਜਿਹੜੀ ਹੈ, ਲੋਕਾਂ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਚਿਕਨਗੁਨੀਏ ਨਾਲ ਕੀ ਹਾਲ ਹੋਇਆ ਵਾ। ਸੋ ਹਸਪਤਾਲ ਦੇ ਵਿੱਚ ਖੂਨ ਦੀ ਸ਼ੋਰਟੇਜ ਚੱਲ ਰਹੀ ਸੀ ਤੇ ਸਾਨੂੰ ਇੱਕ ਨਿੱਕਾ ਜਿਹਾ ਮੈਸੇਜ ਮਿਲਿਆ ਸੀ। ਉਹਨੂੰ ਦੇਖਦੇ ਹੋਏ ਸਾਡੀ ਸੰਗਰੂਰ ਟਾਈਪਿਸਟ ਵੈਲਫੇਅਰ ਸੁਸਾਇਟੀ ਦੇ ਵੱਲੋਂ ਪਹਿਲਾ ਖੂਨਦਾਨ ਕੈਂਪ ਲਾਇਆ ਹੈ ਤੇ ਸਾਨੂੰ ਇੱਥੇ ਭਰਵਾਂ ਹੁੰਗਾਰਾ ਮਿਲਿਆ। ਤਕਰੀਬਨ ਅਸੀਂ ਇੱਕ ਘੰਟੇ ਦੇ ਵਿੱਚ 15 ਤੋਂ 20 ਯੂਨਿਟ ਖੂਨ ਦਾਨ ਹੋ ਵੀ ਚੁੱਕਿਆ ਹੈ ਤੇ ਅਸੀਂ ਟੀਚਾ ਕਰਿਆ ਹੋਇਆ ਕਿ ਅਸੀਂ 100 ਦੇ ਕਰੀਬ ਜਿਹੜੀ ਅਸੀਂ ਬਲੱਡ ਡੋਨੇਸ਼ਨ ਹੈ ਜਿਹੜੀ 100 ਦੇ ਕਰੀਬ ਯੂਨਿਟ ਸਾਡੇ ਕੋਲੇ ਹੋਵੇ।
ਪ੍ਰਧਾਨ ਜੀ ਕਹਿੰਦੇ ਨੇ ਪਹਿਲਾਂ ਖੂਨਦਾਨ ਕੈਂਪ ਆ, ਛੋਟਾ ਜਿਹਾ ਇੱਕ ਸੁਨੇਹਾ ਮਿਲਿਆ ਸੀ ਕਿ ਹਸਪਤਾਲ ਦੇ ਵਿੱਚ ਬਲੱਡ ਬੈਂਕ ਦੇ ਵਿੱਚ ਖੂਨ ਦੀ ਕਮੀ ਆ, ਜਿਸ ਨੂੰ ਦੇਖਦੇ ਹੋਏ ਸੰਗਰੂਰ ਟਾਈਪਿਸਟ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅੱਜ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਅਸਾਂ ਨੌਜਵਾਨ ਪਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ, ਖੂਨਦਾਨ ਕਰ ਰਹੇ ਹੋ, ਕਿੰਨਵੀਂ ਵਾਰ? ਪਹਿਲਾਂ ਵੀ ਖੂਨ ਦੇ ਚੁੱਕੇ?
ਹਾਂਜੀ, ਮੈਂ ਚਾਰ ਵਾਰੀ ਪਹਿਲਾਂ ਕੀਤਾ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਡਰਦੇ ਰਹਿੰਦੇ ਨੇ?
ਨਹੀਂ, ਖੂਨ ਦਾ ਜੀ ਦੇਖੋ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ, ਨਾ ਇਹ ਕਿਤੋਂ ਮਿਲ ਸਕਦਾ ਨਾ। ਇਹ ਜ਼ਰੂਰ ਦੇਣਾ ਚਾਹੀਦਾ ਸਾਰਿਆਂ ਨੂੰ। ਇਹ ਨਾਲ ਕੋਈ ਫਰਕ ਨਹੀਂ ਪੈਂਦਾ, ਸਗੋਂ ਕਿਸੇ ਦੀ ਜਾਨ ਬਚਦੀ ਹੈ, ਕੀਮਤੀ ਜਾਨ ਬਚਦੀ ਹੈ।
ਖੂਨ ਤਾਂ ਜੀ ਸਾਲ ਵਿੱਚ ਦੋ ਵਾਰੀ ਦੇਣਾ ਚਾਹੀਦਾ, ਦੋ ਵਾਰ ਸਾਲ ਦੇ ਵਿੱਚ ਜ਼ਰੂਰ ਦਿਓ ਖੂਨ ਹੈ ਜਿਹੜਾ, ਕਿਸੇ ਦੀ ਜਾਨ ਬਚਦੀ ਹੈ, ਕਿਸੇ ਦੇ ਕੰਮ ਆ ਜਾਂਦਾ ਜੀ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਸੰਗਰੂਰ ਟਾਈਪਿਸਟ ਐਸੋਸੀਏਸ਼ਨ ਦੇ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਹੁਣ ਤੱਕ 20 ਤੋਂ 25 ਵਿਅਕਤੀ ਸਵੈਇੱਛਾ ਦੇ ਨਾਲ ਖੂਨਦਾਨ ਕਰ ਚੁੱਕੇ ਨੇ, ਪਰ ਉੱਥੇ ਹੀ ਪ੍ਰਧਾਨ ਸਾਹਿਬ ਕਹਿੰਦੇ ਨੇ ਕਿ 100 ਯੂਨਿਟ ਦਾ ਟੀਚਾ ਮਥਿਆ ਗਿਆ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੱਧੂ, GDS news, Sangrur.